ਉਹ ਝੂਠ ਨੇ ਤਾਂ ਡੋਬ ਦਿੰਦਾ, ਕੂੜ ਡੋਬੇ ਪੂਰ। ਪੂਰਾਂ ਦੇ ਪੂਰ ਮਰਦੇ ਨੇ ਰੋਜ਼, ਪੂਰਾਂ ਦੇ ਪੂਰ ਜੰਮਦੇ ਨੇ ਰੋਜ਼ ਬੱਚੇ। ਜਿਹੜੇ ਮਰਦੇ ਨੇ ਉਹ ਡੁੱਬੀ ਜਾਂਦੇ ਨੇ, ਜਿਹੜੇ ਜੰਮਦੇ ਨੇ ਉਹ ਆਈ ਜਾਂਦੇ ਨੇ। ਤਰਨ ਆਉਂਦੇ ਨੇ, ਡੋਬ ਕੇ ਜਾਂਦੇ ਨੇ, ਡੁਬੋਈ ਜਾਂਦੇ ਨੇ। ਮਰਨ ਵੇਲੇ ਡੁੱਬ ਜਾਂਦੇ ਨੇ, ਆਉਂਦੇ ਨੇ ਤਰਨ ਵਾਸਤੇ, ਜੰਮਦੇ ਨੇ ਤਰਨ ਵਾਸਤੇ। ਧਰਮਾਂ ਦੀ ਡਿਊਟੀ ਸੀ ਇਹਨਾਂ ਨੂੰ ਤਾਰਨਾ। ਡੁੱਬੇ ਤਾਂ ਪਹਿਲਾਂ ਹੀ ਹੋਏ ਸੀ ਵਿਚਾਰੇ, ਜਨਮੇ ਤਾਂ ਲਏ ਭਵ ਸਾਗਰ। ਤੁਸੀਂ ਤਾਂ ਡੁਬੋਈ ਜਾਂਦੇ ਹੋ ਉਹਨਾਂ ਨੂੰ। ਕੀ ਕਰਦੇ ਹੋ ਤੁਸੀਂ? ਕੀ ਕਰਨ ਨੂੰ ਮੰਦਰ ਬਣਾਏ ਨੇ? ਕੀ ਕਰਨ ਨੂੰ ਗੁਰਦੁਆਰੇ ਬਣਾਏ ਨੇ? ਕੀ ਕਰਨ ਨੂੰ ਪ੍ਰਕਾਸ਼ ਕੀਤਾ? ਕੀ ਕਰਨ ਨੂੰ ਤੁਸੀਂ ਇੰਨੇ ਖਰਚ ਕਰਦੇ ਹੋ? ਡੋਬਣ ਵਾਸਤੇ? ਜਾਂ ਇਹ ਕਹਿਣ, Gurbani ਤਾਂ ਇਹ ਕਹਿੰਦੀ ਹੈ, ਕੂੜ ਡੋਬੇ ਪੂਰ। ਉਹ ਤੁਸੀਂ ਵੀ ਡੁਬੋਣੇ ਲੱਗੇ ਜੇ, ਸਿੱਖ ਵੀ ਆਪ ਡੁੱਬੀ ਜਾਂਦੇ, ਦੂਜੇ ਨੂੰ ਡੁਬੋਈ ਜਾਂਦੇ ਹੋ। ਜਵਾਬ ਦਿਓ ਹੁਣ ਤੁਸੀਂ, ਕੂੜ ਡੋਬੇ ਪੂਰ ਦਾ ਜਵਾਬ ਦਿਓ। ਤੁਹਾਡਾ ਕੂੜ ਵੀ ਡੁਬੋ ਰਿਹਾ, ਤੁਹਾਨੂੰ ਆਪ ਨੂੰ ਵੀ ਡੁਬੋ ਰਿਹਾ, ਲੋਕਾਂ ਨੂੰ ਵੀ ਡੁਬੋ ਰਹੇ ਹੋ। ਨਾਮ ਦੁੱਖ ਭੰਜਨ ਨਹੀਂ ਹੈ ਕਹਿ ਕੇ ਪੂਰਾਂ ਦੇ ਪੂਰ ਡੁਬੋਤੇ ਤੁਸੀਂ। ਨਹੀਂ, ਨਾਮ ਦੱਸ ਦੇ ਕੀ ਹੈ, ਕਿਵੇਂ ਜਪਿਆ ਜਾਂਦਾ ਹੈ, ਜਪ ਕੀ ਹੈ, ਕੀ ਇਲਾਜ ਹੈ, ਸਗਲ ਰੋਗ ਕੋ ਔਖਦ ਨਾਮ ਕੀ ਗੱਲ ਹੈ, ਸੰਸਾਰ ਰੋਗੀ ਹੈ, ਨਾਮ ਦਾਰੂ ਹੈ। ਰੋਗ ਕੀ ਨੇ, ਦਾਰੂ ਕੀ ਹੈ? ਇੱਕ ਟੌਪਿਕ ਹੀ ਛੱਡਤਾ, ਇਹ ਟੌਪਿਕ ਛੱਡਤਾ, ਫਿਰ ਕਰਦੇ ਕੀ ਹੋ ਤੁਸੀਂ? ਕਿਉਂ ਛੱਡਤਾ ਟੌਪਿਕ? ਅਪਰਾਧੀ ਹੋ ਸਾਰੇ Guru ਦੇ। ਲੋਕ ਪੈਸੇ ਚੜਾਏ ਹੁੰਦੇ, ਉਹਨਾਂ ਨੂੰ ਤਾਂ ਪਤਾ ਨਹੀਂ ਹੈ Guru ਦੇ ਨਾਂ ਤੇ। Guru ਦੀ ਡਿਊਟੀ ਉਹਨਾਂ ਦੇ ਜੰਮੇ ਜਿਨ੍ਹਾਂ ਕੋਲ ਬੋਲ ਗਏ। ਪ੍ਰਚਾਰ ਦੀ ਡਿਊਟੀ ਤੁਹਾਡੇ ਕੋਲ ਦੀ, ਜਵਾਬ ਤੁਹਾਨੂੰ ਦੇਣਾ ਪਊਗਾ। ਹੁਣ ਤੁਸੀਂ ਪ੍ਰਚਾਰ ਕਰੋ, ਕੋਈ ਮੰਨੇ ਕੋਈ ਨਾ ਮੰਨੇ। ਤੁਸੀਂ ਤਾਂ ਪ੍ਰਚਾਰ ਹੀ ਛੱਡਤਾ। ਸਵਾਲ ਹੈ ਪ੍ਰਚਾਰ ਕਿਉਂ ਛੱਡਿਆ? ਫਿਰ ਕੀ ਕਰਦੇ ਹੋ? ਜਵਾਬ ਤੁਹਾਨੂੰ ਦੇਣਾ ਪਊਗਾ। ਮੁਲਜ਼ਮ ਬਣਾ ਕੇ ਖੜੇ ਹੋ ਤੁਸੀਂ। ਸੁਪਰੀਮ ਕੋਰਟ ਕਦੇ ਪੁੱਛ ਸਕਦੀ ਹੈ ਤੁਹਾਨੂੰ ਕੀ ਕਰਦੇ ਹੋ?